ਇਹ ਕਿਹੜੇ ਲਲਾਰੀ ਰੰਗਿਆ, ਇਹ ਰੰਗ ਭਗਤਾਂ ਨੇ ਮੰਗਿਆ। ਅੱਜ ਸੂਹਾ ਚੋਲਾ ਪਾ ਬੈਠੀ ਦਰਬਾਰ ਤੇ, ਮਾਂ ਹੱਥੀ ਮਹਿੰਦੀ ਲਾ ਬੈਠੀ ਦਰਬਾਰ ਤੇ। ਅੱਜ ਸੂਹਾ ਚੋਲਾ ਪਾ ਬੈਠੀ ਦਰਬਾਰ ਤੇ। ਤੇਰੇ ਦਰ ਤੇ ਭਗਤ ਪਿਆਰੇ ਉੱਚੀਆਂ ਭੇਟਾਂ ਗਾਉਂਦੇ,
ਉੱਚੀਆਂ ਭੇਟਾਂ ਗਾਉਂਦੇ ਦਾਤੀਏ, ਉੱਚੀਆਂ ਭੇਟਾਂ ਗਾਉਂਦੇ।
ਨਾਮ ਤੇਰੇ ਦੀ ਮਸਤੀ ਦੇ ਵਿੱਚ ਪਏ ਜੈਕਾਰੇ ਲਾਉਂਦੇ, ਪਏ ਜੈਕਾਰੇ ਲਾਉਂਦੇ। ਇਹ ਰੰਗ ਜਿਸ ਨੇ ਵੀ ਪਾਇਆ, ਇਹ ਰੰਗ ਜਿਸ ਨੇ ਵੀ ਪਾਇਆ, ਉਹਨੂੰ ਦੁੱਖ ਕਦੇ ਨਾ ਆਇਆ, ਉਹਨੂੰ ਦੁੱਖ ਕਦੇ ਨਾ ਆਇਆ। ਅੱਜ ਰੰਗਲਾ ਚੂੜਾ ਪਾ ਬੈਠੀ ਦਰਬਾਰ ਤੇ, ਅੱਜ ਸੂਹਾ ਚੋਲਾ ਪਾ ਬੈਠੀ ਦਰਬਾਰ ਤੇ। ਮਾਂ ਹੱਥੀ ਮਹਿੰਦੀ ਲਾ ਬੈਠੀ ਦਰਬਾਰ ਤੇ, ਅੱਜ ਸੂਹਾ ਚੋਲਾ ਪਾ ਬੈਠੀ ਦਰਬਾਰ ਤੇ। ਗੋਟੇ ਵਾਲੀ ਚੁੰਨੀ ਮਾਂ ਦੀ ਉੱਤੇ ਜੜੇ ਸਿਤਾਰੇ,
ਉੱਤੇ ਜੜੇ ਸਿਤਾਰੇ ਦਾਤੀਏ, ਉੱਤੇ ਜੜੇ ਸਿਤਾਰੇ।
ਨੀਵੇਂ ਹੋ ਕੇ ਲੁੱਟ ਲੋ ਭਗਤੋ ਮਾਂ ਦੇ ਭਰੇ ਭੰਡਾਰੇ, ਮਾਂ ਦੇ ਭਰੇ ਭੰਡਾਰੇ। ਸੋਹਣੀ ਮਾਂ ਮੇਰੀ ਸ਼ੇਰਾਂ ਵਾਲੀ, ਸੋਹਣੀ ਮਾਂ ਮੇਰੀ ਸ਼ੇਰਾਂ ਵਾਲੀ, ਨਾ ਦਰ ਤੋਂ ਮੁੜੇ ਕਦੇ ਖਾਲੀ, ਨਾ ਦਰ ਤੋਂ ਮੁੜੇ ਕਦੇ ਖਾਲੀ। ਭਗਤਾਂ ਦਾ ਤਕਦੀਰਾ ਬੈਠੀ ਦਰਬਾਰ ਤੇ, ਅੱਜ ਸੂਹਾ ਚੋਲਾ ਪਾ ਬੈਠੀ ਦਰਬਾਰ ਤੇ। ਮਾਂ ਹੱਥੀ ਮਹਿੰਦੀ ਲਾ ਬੈਠੀ ਦਰਬਾਰ ਤੇ, ਅੱਜ ਸੂਹਾ ਚੋਲਾ ਪਾ ਬੈਠੀ ਦਰਬਾਰ ਤੇ। ਚੱਕ ਕਰਮਾਂ ਦਾ ਰਾਣਾ ਆਖੇ ਮਾਂ ਦੇ ਦਰਸ਼ਨ ਪਾਈਏ,
ਮਾਂ ਦੇ ਦਰਸ਼ਨ ਪਾਈਏ, ਜਾ ਕੇ ਮਾਂ ਦੇ ਦਰਸ਼ਨ ਪਾਈਏ।
ਆਜੋ ਭਗਤੋ ਰਿੰਕੂ ਦੇ ਨਾਲ ਮਿਲ ਕੇ ਭੇਟਾਂ ਗਾਈਏ, ਮਿਲ ਕੇ ਭੇਟਾਂ ਗਾਈਏ।
ਕੀ ਕਹੋਗੇ ਜੀ ਅੱਜ ਦੇ ਵਿਸ਼ੇ ਬਾਰੇ?
ਸਰ, ਅੱਜ ਦੇ ਵਿਸ਼ੇ ਬਾਰੇ ਮੈਂ ਇੱਕ ਹੀ ਗੱਲ ਕਹਿਣਾ ਚਾਹੁੰਦਾ ਕਿ ਮੈਂ ਆਪਣੇ ਆਪ ਤੇ ਆਪਣੇ ਪੂਰੇ ਸਟਾਫ, ਆਪਣੇ ਮਿੱਤਰਾਂ ਤੇ ਸਾਰ ਦੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿੰਨੇ ਹੀ ਸਾਡੇ ਸਾਥੀ ਸਫਾਈ ਸੇਵਕ, ਸਾਡਾ ਮਿਊਨਿਸਪਲ ਕੌਂਸਲ ਦਫ਼ਤਰ ਅਤੇ ਐਮ ਸੀ ਸਾਹਿਬਾਨ ਔਰ ਵਿਦ ਪ੍ਰਧਾਨ ਜੀ, ਸਾਰਿਆਂ ਨੇ ਦਿਲੋਂ ਇਹ ਸਾਡੇ ਭੰਡਾਰੇ ਦੇ ਵਿੱਚ ਯੋਗਦਾਨ ਦਿੱਤਾ ਹੈ ਅਤੇ ਸਾਡੇ ਨਾਲ ਦਿਲ ਤੋਂ ਸਾਡੇ ਸਹਿਯੋਗ ਕਰਿਆ ਹੈ ਔਰ ਸਾਡੇ ਨਾਲ ਇਹ ਕੰਮ ਦੇ ਵਿੱਚ ਖੜ੍ਹੇ ਨੇ। ਸੋ ਮੈਂ ਹਰ ਸਾਲ ਦੀ ਤਰ੍ਹਾਂ ਅਸੀਂ ਇਹ ਇਸ ਸਾਲ ਵੀ ਇਹ ਭੰਡਾਰਾ ਕੀਤਾ ਹੈ ਔਰ ਮਹਾਮਾਈ ਦੀ ਕਿਰਪਾ ਦੇ ਦੁਆਰਾ ਅਗਲੇ ਸਾਲ ਵੀ ਇਸ ਤਰ੍ਹਾਂ ਹੀ ਇਸ ਤੋਂ ਵੱਧ ਚੜ੍ਹ ਕੇ ਅਸੀਂ ਇਹ ਭੰਡਾਰਾ ਕਰਾਂਗੇ। ਸੋ ਮੈਂ ਆਪਣੇ ਪੂਰੇ ਸਟਾਫ ਵੱਲੋਂ ਅਤੇ ਪੂਰੇ ਹੀ ਨਗਰ ਕੌਂਸਲ ਵੱਲੋਂ ਮਹਾਮਾਈ ਦਾ ਧੰਨਵਾਦ ਕਰਦਾ ਹਾਂ, ਜੇ ਸਾਨੂੰ ਸ਼ਕਤੀ ਦਿੱਤੀ ਹੈ ਤਾਂ ਅਸੀਂ ਇਸ ਯੋਗ ਖੜ੍ਹੇ ਹਾਂ। ਸੋ ਸਭ ਨੂੰ ਜੈ ਮਾਤਾ ਦੀ।
ਹਾਂਜੀ, ਜੋ ਤੁਸੀਂ ਅੱਜ ਆਪਣਾ ਉਰੇ ਭੰਡਾਰਾ ਕਰਿਆ ਜੀ, ਕਿਸ ਵਿਸ਼ੇ ਵਿੱਚ ਕਰਿਆ ਜੀ ਇਹ?
ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਹੀ ਜੈ ਮਾਤਾ ਦੀ ਜੀ।
ਜੈ ਮਾਤਾ।
ਸਾਡੇ ਵੱਲੋਂ ਉਸ ਸਾਵਣ ਦੇ ਮਹੀਨੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਭੰਡਾਰਾ ਕੜ੍ਹੀ ਚਾਵਲ ਦਾ ਲਗਾਇਆ ਗਿਆ ਹੈ। ਸਾਡੇ ਸਾਰੇ ਸਫਾਈ ਸੇਵਕਾਂ ਦੇ ਸਹਿਯੋਗ ਦੇ ਨਾਲ ਯੂਨੀਅਨ ਦੇ ਵੱਲੋਂ ਅਸੀਂ ਭੰਡਾਰਾ ਲਗਾਇਆ ਗਿਆ ਹੈ ਅਤੇ ਜਿਨ੍ਹਾਂ ਦੇ ਵਿੱਚ ਸਾਡੇ ਐਮ ਸੀ ਏ ਨੇ ਵੀ, ਪ੍ਰਧਾਨ ਜੀ ਦਾ ਵੀ ਵਿਸ਼ੇਸ਼ ਸਹਿਯੋਗ ਯੋਗਦਾਨ ਦਿੱਤਾ ਜੀ ਸਾਡੇ ਸਾਹਿਬ ਜੀ। ਅਸੀਂ ਮਹਾਮਾਈ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਅਗਲੀ ਵਾਰ ਵੀ ਜਦੋਂ ਮਾਤਾ ਦੇ ਨਰਾਤੇ ਆਉਂਗੇ, ਅਸੀਂ ਵੱਧ ਚੜ੍ਹ ਕੇ ਆਪਣਾ ਯੋਗਦਾਨ ਕਰੀਏ, ਹਿੱਸਾ ਪਾਈਏ ਆਪਣੀ ਨੇਕ ਕਮਾਈ ਦੇ ਵਿੱਚ। ਬਾਕੀ ਜਿ- ਜਿਹੜੇ ਵੀ ਸਾਡੇ ਮੈਂਬਰ ਸਾਹਿਬਾਨ, ਸਾਡੇ ਯੂਨੀਅਨ ਦੇ ਵੱਲੋਂ, ਸਾਰਾ ਸਟਾਫ ਦੇ ਵੱਲੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।